ਦੁੱਖ ਹੋਇਆ ਸੁਣ ਕੇ, ਮੈਂ ਲੱਖੇ ਨੂੰ ਫੋਨ ਕੀਤਾ, ਕਿਉਂਕਿ ਮੈਨੂੰ ਸਾਡੀ ਪਾਰਟੀ ਦੇ ਆਗੂ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਤੁਹਾਨੂੰ ਪਤਾ ਵਾ ਕਿ ਭਾਨੇ ਸਿੱਧੂ ਨੂੰ ਜਿੱਦਣ ਆ ਕੜਕਦੀ ਠੰਡ ਦੇ ਵਿੱਚ ਰਾਤ ਨੂੰ ਉਸ ਨੂੰ ਬਾਹਰ ਲਗਭਗ ਨੰਗਾ ਖੜਾ ਕੀਤਾ ਗਿਆ, ਉਸ ਤੇ ਠੰਡਾ ਪਾਣੀ ਪਾਇਆ ਗਿਆ ਔਰ ਉਹਦੀ ਵੀਡੀਓ ਬਣਾ ਕੇ ਭਗਵੰਤ ਮਾਨ ਨੂੰ ਭੇਜੀ ਗਈ। ਅਗਰ ਉਸ ਨੇ ਇਹ ਗੁਨਾਹ ਕੀਤਾ ਵਾ ਤੇ ਦੋਸਤੋ, ਇਹ ਗੁਨਾਹ ਕਦੀ ਮਾਫ ਨਹੀਂ ਕੀਤਾ ਜਾ ਸਕਦਾ। ਇਸ ਦਾ ਅਵਸ਼ ਉਸ ਨੂੰ ਉਹਦੀ ਕਚਹਿਰੀ ਵਿੱਚ ਵੀ ਤੇ ਤੁਹਾਡੀ ਕਚਹਿਰੀ ਵਿੱਚ ਵੀ ਉਸ ਨੂੰ ਇਹਦਾ ਜਵਾਬ ਦੇਣਾ ਪਵੇਗਾ ਤੇ ਜਵਾਬ ਆ ਰਿਹਾ ਹੈ ਬਹੁਤ ਜਲਦ 2024 ਦੀਆਂ ਚੋਣਾਂ ਵਿੱਚ। ਆਪਾਂ ਸਾਰੇ ਜਮਹੂਰੀਅਤ 'ਚ ਯਕੀਨ ਰੱਖਦੇ ਹਾਂ, ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ। ਆਪਾਂ ਜੋਸ਼ ਨੂੰ ਹੋਸ਼ ਦੇ ਨਾਲ ਲੈ ਕੇ ਚੱਲਣਾ ਵਾ। ਸਾਡੀਆਂ ਤਿੰਨ ਪੀੜ੍ਹੀਆਂ ਬਰਬਾਦ ਹੋ ਗਈਆਂ ਇਸ ਆਜ਼ਾਦ ਭਾਰਤ ਦੇ ਵਿੱਚ, ਇਸ ਆਜ਼ਾਦ ਇੰਡੀਆ ਦੇ ਵਿੱਚ। ਇੱਕ ਪੀੜ੍ਹੀ ਸਾਡੀ ਖਾੜਕੂ ਲਹਿਰ ਖਾ ਗਈ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਭਾਈ ਗੁਰਦੇਵ ਸਿੰਘ ਕੌਂਕੇ, ਜਥੇਦਾਰ ਅਕਾਲ ਤਖਤ ਸਾਹਿਬ, 31-32 ਸਾਲ ਹੋ ਗਏ। ਮੈਂ ਉਹਦੇ ਘਰ ਗਿਆ, ਉਹਦਾ ਪੁੱਤਰ, ਉਹਦੇ ਚਿਹਰੇ 32 ਸਾਲ ਬਾਅਦ ਵੀ ਉਹਦੇ ਅੱਖਾਂ ਚੋਂ ਹੰਝੂ ਡਿੱਗਦੇ ਸੀਗੇ ਆਪਣੇ ਪਿਓ ਨੂੰ ਯਾਦ ਕਰਕੇ, 32 ਸਾਲ ਬਾਅਦ ਵੀ। ਇੱਕ ਪੀੜ੍ਹੀ ਝੂਠੇ ਪੁਲਿਸ ਮੁਕਾਬਲੇ, ਚੱਡੇ ਪਾੜ, ਥਰਡ ਡਿਗਰੀ ਟਾਰਚਰ, ਇੱਕ ਪੀੜ੍ਹੀ ਸਾਡੀ ਉੱਥੇ ਜ਼ਾਇਆ ਹੋਈ। ਦੂਸਰੀ ਪੀੜ੍ਹੀ ਸਾਡੀ ਨਸ਼ੇ ਨੇ ਖਪਤ ਕੀਤੀ ਆ। ਮੈਂ ਨਾਭੇ ਜੇਲ੍ਹ 'ਚ ਰਹਿ ਕੇ ਆਇਆ, ਮਾਫ ਕਰਨਾ, ਚੰਗਾ ਨਹੀਂ ਲੱਗਦਾ। ਅਗਰ 1000 ਆਦਮੀ ਉੱਥੇ ਨਜ਼ਰਬੰਦ ਹੈ, 900 ਬੰਦਾ ਗੋਲੀਆਂ ਤੇ ਲੱਗਾ ਹੋਇਆ, ਉੱਥੇ ਕੋਈ ਡੀ ਐਡਿਕਸ਼ਨ ਨਹੀਂ ਗੀ, ਕੋਈ ਨਸ਼ਾ ਛਡਾਊ ਪ੍ਰੋਗਰਾਮ, ਉਹ ਨਸ਼ਾ ਵਧਾਊ ਪ੍ਰੋਗਰਾਮ, ਔਰ ਹਰ ਕਿਸਮ ਦਾ ਨਸ਼ਾ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਵਿੱਚ ਹਰ ਕਿਸਮ ਦਾ ਨਸ਼ਾ ਚਾਰ ਦੀਵਾਰੀ ਦੇ ਅੰਦਰ ਮਿਲਦਾ ਵਾ। ਤੀਸਰੀ ਪੀੜ੍ਹੀ ਸਾਡੀ ਆ, ਜਿੰਨੇ ਤੁਸੀਂ ਬੈਠੇ ਹੋ, ਸਭ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਲੱਖਾਂ ਦੀ ਤਾਦਾਦ ਵਿੱਚ। ਪਿਛਲੇ ਕੁਝ ਸਾਲਾਂ 'ਚ ਸਾਡੇ ਬੱਚੇ ਇੱਥੋਂ ਉਦਾਸ ਹੋ ਕੇ, ਇੱਥੋਂ ਹਤਾਸ਼ ਹੋ ਕੇ, ਕੋਈ 50 ਲੱਖ ਰੁਪਇਆ ਖਰਚ ਕੇ ਜਾ ਰਿਹਾ, ਕੋਈ 25 ਲੱਖ ਰੁਪਇਆ ਖਰਚ ਕੇ ਜਾ ਰਿਹਾ। ਰਿਪੋਰਟ ਅਨੁਸਾਰ ਹਰ ਸਾਲ ਕੱਲੇ ਕੈਨੇਡਾ ਦੇ ਵਿੱਚ 1 ਲੱਖ ਨੌਜਵਾਨ ਸਾਡਾ ਵਿਦੇਸ਼ਾਂ ਵਿੱਚ ਜਾ ਰਿਹਾ। 3 ਕਰੋੜ ਆਬਾਦੀ ਚੋਂ ਹੁਣ ਤੱਕ ਘੱਟੋ ਘੱਟ ਕਹਿਣ ਲੱਗਿਆ 70 ਲੱਖ ਪੰਜਾਬ ਦੇ ਬਸ਼ਿੰਦੇ ਇੱਥੋਂ ਲਾਚਾਰ, ਬੇਬਸ, ਮਜਬੂਰ, ਨਾਰਾਜ਼ ਹੋ ਕੇ ਵਿਦੇਸ਼ਾਂ ਵਿੱਚ ਚਲੇ ਗਏ ਨੇ। ਔਰ ਜਦੋਂ 1 ਲੱਖ ਨੌਜਵਾਨ ਬਾਹਰ ਜਾਵੇ ਇੱਕ ਸਾਲ ਵਿੱਚ, ਉਹ ਅਗਰ ਨਾਲ ਆਪਣੀ ਪੜ੍ਹਾਈ ਵਾਸਤੇ 20 ਤੋਂ 25 ਲੱਖ ਰੁਪਇਆ ਲੈ ਕੇ ਜਾਵੇ, ਨਾ ਸਿਰਫ ਸਾਡਾ ਹਿਊਮਨ ਰਿਸੋਰਸ ਖਤਮ ਹੋਇਆ, ਸਾਡੀ ਨੌਜਵਾਨੀ ਬਰਬਾਦ ਹੋਈ, ਲੇਕਿਨ ਉਹਦੇ ਨਾਲ ਨਾਲ ਸਾਡਾ ਅਰਬਾਂ ਖਰਬਾਂ ਰੁਪਈਆ ਪੰਜਾਬ ਦਾ ਉਹ ਸਾਰਾ ਵਿਦੇਸ਼ਾਂ ਦੇ ਵਿੱਚ ਚਲੇ ਗਿਆ ਵਾ। ਤੇ ਕਹਿਣ ਨੂੰ ਭਗਵੰਤ ਕਹੀ ਜਾਂਦਾ ਰੰਗਲਾ ਪੰਜਾਬ ਆ, ਖੰਭਿਆਂ ਤੇ ਲਾਤੇ ਬੋਰਡ, ਯੋਗਾ ਜਲੰਧਰ ਕਰਨੀ ਹੁੰਦੀ ਆ ਤੇ ਖੰਭੇ ਸਾਰੇ ਪੰਜਾਬ ਦੇ ਮਾਨਸਾ ਤੇ ਬਠਿੰਡਾ ਦੇ ਭਰ ਦਿੰਦੇ।